ਬਿਜਲੀ ਦੀਆਂ ਤਾਰਾਂ ਸਰਕਟ ਹੋਣ ਨਾਲ ਲੱਗੀ ਗੁੱਜਰਾਂ ਦੇ ਡੇਰੇ ਵਿੱਚ ਅੱਗ। ਸੜਕ ਸੁਰੱਖਿਆ ਫੋਰਸ ਟੀਮ ਮੌਕੇ ਤੇ ਪਹੁੰਚੀ। ਬੀਤੀ ਰਾਤ ਭਾਰੀ ਹਨੇਰੀ ਤੇ ਤੂਫਾਨ ਆਉਣ ਕਾਰਨ ਪੂਰੇ ਪੰਜਾਬ ਦੇ ਵਿੱਚ ਭਾਰੀ ਨੁਕਸਾਨ ਹੋਇਆ। ਪਿੰਡ ਪੱਟੀਆਂ ਦੇ ਗੁੱਜਰਾਂ ਦੇ ਡੇਰੇ ਤੇ ਤਾਰਾਂ ਸਰਕਟ ਹੋਣ ਨਾਲ ਭਿਆਨਕ ਅੱਗ ਲੱਗੀ। ਸੜਕ ਸੁਰੱਖਿਆ ਫੋਰਸ ਟੀਮ ਨੂੰ ਪੱਟੀਆਂ ਪਿੰਡ ਦੇ ਸਰਪੰਚ ਸਰਬਜੀਤ ਸਿੰਘ ਜੀ ਦਾ ਫੋਨ ਆਇਆ ਕਿ ਪੱਟੀਆਂ ਪਿੰਡ ਨਹਿਰ ਦੇ ਨੇੜੇ ਗੁੱਜਰਾਂ ਦੇ ਡੇਰੇ ਪਰਾਲੀ ਨੂੰ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗ ਗਈ। ਸੜਕ ਸੁਰੱਖਿਆ ਫੋਰਸ ਫਿਲੌਰ ਟੀਮ ਦੇ ਇੰਚਾਰਜ ਜਸਵਿੰਦਰ ਸਿੰਘ ਟੀਮ ਸਮੇਤ ਪਹੁੰਚੇ ਤੇ ਆਪਣੀ ਜਾਨ ਖਤਰੇ 'ਚ ਪਾ ਕੇ ਅੱਗ ਤੇ ਕਾਬੂ ਪਾਇਆ। ਗੁੱਜਰਾਂ ਵੱਲੋਂ ਪਸ਼ੂਆਂ ਦਾ ਸੁੱਕਾ ਚਾਰਾ ਜਮ੍ਹਾਂ ਕੀਤਾ ਹੋਇਆ ਸੀ, ਜਿਸ ਨੂੰ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗ ਗਈ। ਟੀਮ ਨੇ ਲੋਕਾਂ ਦੀ ਮਦਦ ਨਾਲ ਅੱਗ ਬੁਝਾਉਣ ਦੇ ਬਹੁਤ ਯਤਨ ਕੀਤੇ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਵਾਲਿਆਂ ਦੇ ਦੱਸਣ ਮੁਤਾਬਕ ਕਿ ਸਾਡੀਆਂ ਤਿੰਨੋਂ ਗੱਡੀਆਂ ਪਹਿਲਾਂ ਹੀ ਕਿਸੇ ਹੋਰ ਜਗ੍ਹਾ ਪਰ ਗਈਆਂ ਹੋਈਆਂ ਹਨ, ਕਿਉਂਕਿ ਮੌਸਮ ਖਰਾਬ ਹੋਣ ਕਾਰਨ ਹੋਰ ਵੀ ਕਈ ਜਗ੍ਹਾ ਪਰ ਅੱਗ ਲੱਗੀ ਹੋਈ ਸੀ। ਟੀਮ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਅੱਗ ਬੁਝਾਉਣ ਦੇ ਯਤਨ ਸਦਕਾ ਅੱਗ ਉੱਪਰ ਕਾਬੂ ਪਾ ਲਿਆ ਗਿਆ। ਇਸ ਦੇ ਤੁਰੰਤ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚ ਗਈ, ਜਿਸ ਦੀ ਮਦਦ ਨਾਲ ਪੂਰੀ ਤਰ੍ਹਾਂ ਅੱਗ ਨੂੰ ਸ਼ਾਂਤ ਕਰ ਦਿੱਤਾ ਗਿਆ। ਗੁੱਜਰਾਂ ਦੇ ਪਸ਼ੂਆਂ ਨੂੰ ਸੇਫ ਜਗ੍ਹਾ ਪਰ ਪਹੁੰਚਾਇਆ ਗਿਆ। ਇਸ ਦੌਰਾਨ ਪੱਟੀਆਂ ਪਿੰਡ ਦੇ ਸਰਪੰਚ ਸਰਬਜੀਤ ਸਿੰਘ ਅਤੇ ਪਰਾਲੀ ਦਾ ਮਾਲਕ ਰਹਿਮਤ ਅਲੀ ਵੀ ਮੌਕੇ ਉੱਪਰ ਮੌਜੂਦ ਸਨ। ਇਸ ਮੌਕੇ ਗੁੱਜਰ ਭਾਈਚਾਰੇ ਤੇ ਪਿੰਡ ਵਾਸੀਆਂ ਨੇ ਸੜਕ ਸੁਰੱਖਿਆ ਫੋਰਸ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਜਦੋਂ ਕੋਈ ਵੀ ਅਣਸੁਖਾਵੀ ਘਟਨਾ ਵਾਪਰਦੀ ਹੈ ਤੇ ਤੁਰੰਤ ਮੌਕੇ ਤੇ ਪਹੁੰਚ ਕੇ ਲੋੜੀਂਦੀਆਂ ਸਹੂਲਤਾਂ ਪ੍ਰਦਾਨ ਕਰਦੇ ਹਨ। ਰਿਪੋਰਟ ਅਜੇ ਸਿੰਘ ਨਾਗੀ, ਫਿਲੌਰ।
ਹਾਂਜੀ, ਇਹ ਕੀ ਗੱਲ ਹੋ ਗਈ, ਕਿੱਦਾਂ ਹੋ ਗਈ ਇਹ?
ਭਾਜੀ, ਆਹ ਇੱਥੇ ਤਾਰਾਂ ਆਏ ਪੱਲੇ ਪਾਸੇ ਹਨੇਰੀ ਜਲਦੀ ਅੱਗ ਆ ਗਈ। ਹਾਂਜੀ। ਹਾਂ, ਗੁੱਡੂ ਉਹ ਤੂੜੀ ਦੇ ਅੰਦਰ ਉਹ ਅੰਦਰ ਮੱਝਾਂ ਮੁੱਝਾਂ ਦਾ ਬਚਾਅ ਹੋ ਗਿਆ। ਆਹੀ ਨੁਕਸਾਨ ਸਕੂਲ ਹੋ ਗਿਆ।
ਡੇਰਾ ਕਿਹਦਾ ਹੈ?
ਇਹ ਮੇਰਾ।
ਕੀ ਨਾਂ ਤੁਹਾਡਾ?
ਰੇਮੜੀ।
ਸਰਪੰਚ ਸਾਹਿਬ, ਇਹ ਕੀ ਕਿਵੇਂ ਹੋਇਆ ਜੀ?
ਇਹ ਬਿਜਲੀ ਦੇ ਸ਼ਾਰਟ ਸਰਕਟ ਨਾਲ ਇੱਥੋਂ ਅੱਗ ਲੱਗ ਗਈ ਆ।
ਅੱਛਾ ਜੀ।
ਕਾਫੀ ਨੁਕਸਾਨ ਇਹਨਾਂ ਦੇ ਪਰਾਲੀ ਸੀਗੀ, ਉਹ ਅੱਗ ਲੱਗ ਗਈ ਆ।
ਅੱਛਾ ਜੀ।
ਬਾਕੀ ਜਿਹੜੇ ਜਿੱਥੇ ਇਹਨਾਂ ਦੇ ਕਰਕੇ ਬੁਝਾ ਘਰ ਨੂੰ ਵੀ ਅੱਗ ਘਰ ਨੂੰ ਵੀ ਅੱਗ ਪੈ ਗਈ ਸੀਗੀ, ਉਹ ਬੁਝਾ ਲਈ ਆ ਤੇ ਰਲ ਮਿਲ ਕੇ ਕੰਮ ਪਾਇਆ, ਪਰ ਬਿਜਲੀ ਦੇ ਜਿਹੜੀ ਫਾਇਰ ਬ੍ਰਿਗੇਡ ਆ, ਉਹਨਾਂ ਨੂੰ ਫੋਨ ਕੀਤਾ ਆ ਤੇ ਉਹ ਤਿੰਨੇ ਗੱਡੀਆਂ ਕਹਿੰਦੇ ਬੁੱਕ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪੁਰਾਣੀ ਹੈ ਕਿ?